ਯੂਨਾਈਟਿਡ ਅਕਾਲੀ ਦਲ ਵੱਲੋਂ ਅੱਜ ਪਵਿੱਤਰ ਸਥਾਨ ਸ੍ਰੀ ਬੰਗਲਾ ਸਾਹਿਬ ਵਿਖੇ ਪੰਜਾਬ ਤੋਂ ਆਏ ਸਿੱਖਾਂ ਦਾ ਕਾਫਲਾ ਪਹੁੰਚਾ। ਇਸ ਮੌਕੇ ਤੇ ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਵੱਲ ਜਾਂਦਿਆਂ ਨੂੰ ਰੋਕਿਆ ਗਿਆ। ਇਸ ਮੌਕੇ ਤੇ ਬੁਲਾਰੇ ਧਿਆਨ ਸਿੰਘ ਮੰਡ ਨੇ ਕਿਹਾ।
ਪੂਰਾ ਸੰਸਾਰ, ਪੂਰਾ ਦੇਸ਼ ਇਹ ਗੱਲ ਨੂੰ ਸਮਝਦਾ ਹੈ ਕਿ ਪੰਜਾਬ ਦੇ ਵਿੱਚ ਪਿਛਲੇ ਸਮੇਂ ਬਾਦਲ ਬੀਜੇਪੀ ਸਰਕਾਰ ਦੇ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬੇਅਦਬੀ ਬਹੁਤ ਥਾਵਾਂ ਤੇ ਹੋਈ ਔਰ ਉੱਥੇ ਸਾਡੇ ਸਿੰਘ ਵੀ ਸਰਕਾਰ ਦੇ ਹੁਕਮ ਦੇ ਨਾਲ ਸ਼ਹੀਦ ਕੀਤੇ ਗਏ, ਬਹੁਤ ਸਾਰੇ ਜ਼ਖਮੀ ਹੋਏ, ਬਹੁਤ ਸਾਰੇ ਲਾਠੀਚਾਰਜ ਹੋਏ ਤੇ ਬਹੁਤ ਸਾਰੇ ਲੋਕਾਂ ਦੇ ਉੱਤੇ ਪਰਚੇ ਦਰਜ ਕਰਕੇ ਝੂਠੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਔਰ ਸਰਕਾਰ ਨੇ ਇਨਸਾਫ ਦੇਣ ਦੀ ਬਜਾਏ ਲੋਕਾਂ ਨੂੰ ਡਾਂਗ ਦੇ ਨਾਲ ਦਬਾ ਕੇ ਰੱਖਿਆ। ਔਰ ਉਸ ਤੋਂ ਬਾਅਦ ਲੋਕਾਂ ਨੇ ਉਹ ਗੱਲ ਯਾਦ ਰੱਖੀ ਤੇ ਜਦੋਂ ਚੋਣਾਂ ਆਈਆਂ, ਲੋਕਾਂ ਨੇ ਸਰਕਾਰਾਂ ਨੂੰ ਬਦਲ ਦਿੱਤਾ ਔਰ ਉਸ ਤੋਂ ਬਾਅਦ 1.5 ਸਾਲ ਸਰਕਾਰ ਜਿਹੜੀਆਂ ਨਵੀਆਂ ਬਣੀਆਂ ਉਹ ਵੀ ਖਾਮੋਸ਼ ਰਹੀਆਂ। ਉਸ ਤੋਂ ਬਾਅਦ ਫਿਰ ਬਰਗਾੜੀ ਮੋਰਚਾ ਲੱਗਿਆ, ਉੱਥੇ ਲੱਖਾਂ ਲੋਕ ਇਕੱਠੇ ਹੋਏ। ਉਹਨਾਂ ਲੋਕਾਂ ਦੇ ਇਕੱਠ ਦੇ ਨਾਲ, ਦਬਾਅ ਦੇ ਨਾਲ ਪੰਜਾਬ ਦੀ ਸਰਕਾਰ ਨੇ ਇੱਕ ਸਿੱਟ ਤਿਆਰ ਕੀਤੀ। ਉਹ ਸਿੱਟ ਨੇ ਆਪਣਾ ਕੰਮ, ਅਸੀਂ ਸਮਝਦੇ ਹਾਂ, ਸਾਰੀ ਸਿੱਖ ਕੌਮ ਸਮਝਦੀ ਹੈ, ਸਾਰਾ ਖਾਲਸਾ ਪੰਥ ਸਮਝਦਾ ਕਿ ਉਸ ਸਿੱਟ ਨੇ ਇਮਾਨਦਾਰੀ ਦੇ ਨਾਲ ਆਪਣਾ ਕੰਮਕਾਰ ਸ਼ੁਰੂ ਕੀਤਾ। ਪਰ ਜਦੋਂ ਉਹਨਾਂ ਦੇ ਰਿਜ਼ਲਟ ਆਏ, ਉਹਨਾਂ ਦੇ ਕੰਮ ਦੇ, ਉਹ ਰਿਜ਼ਲਟ ਦੇ ਵਿੱਚ ਜਦੋਂ ਐਸਐਸਪੀ ਦੇ ਗਲ ਵਿੱਚ ਰੱਸਾ ਪਿਆ ਜਿਹਨੇ ਗੋਲੀਆਂ ਚਲਾਈਆਂ ਸੀ, ਜਦੋਂ ਆਈਜੀ ਦੇ ਗਲ ਦੇ ਵਿੱਚ ਰੱਸਾ ਪਿਆ, ਉਹ ਕਾਨੂੰਨ ਦੇ ਕਟਹਿਰੇ ਦੇ ਵਿੱਚ ਖੜਾ ਹੋਇਆ, ਜਦੋਂ ਸੁਮੇਧ ਸੈਣੀ ਤੋਂ ਡੀਜੀਪੀ ਸਾਬਕਾ ਪੰਜਾਬ ਪੁਲਿਸ ਉਹਦੇ ਤੋਂ ਪੁੱਛਗਿੱਛ ਹੋਈ, ਜਦੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਪੁੱਛਗਿੱਛ ਹੋਈ, ਜਦੋਂ ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਤੋਂ ਪੁੱਛਗਿੱਛ ਹੋਈ, ਜਦੋਂ ਸਨਾਰੀਆ ਜੇਲ੍ਹ ਦੇ ਵਿੱਚ ਪੁੱਛਗਿੱਛ ਲਈ ਸਿੱਟ ਸਨਾਰੀਆ ਜੇਲ੍ਹ ਪਹੁੰਚਣ ਲੱਗੀ ਤਾਂ ਐਂ ਲੱਗਿਆ ਇਹਨਾਂ ਨੂੰ, ਬੀਜੇਪੀ ਨੂੰ ਤੇ ਅਕਾਲੀ ਦਲ ਨੂੰ, ਬਾਦਲ ਦਲ ਨੂੰ, ਕਿ ਹੁਣ ਸਾਡੀ ਗ੍ਰਿਫਤਾਰੀ ਕਿਸੇ ਵੇਲੇ ਵੀ ਸੰਭਵ ਹੈ। ਇਹ ਜਿਹੜਾ ਇਮਾਨਦਾਰ ਕੁੰਵਰ ਵਿਜੇ ਪ੍ਰਤਾਪ ਜਿਹੜਾ ਇਹ ਅਫਸਰ ਆ, ਇਹਦਾ ਤਬਾਦਲਾ, ਇਹਦੀ ਬਦਲੀ ਹੋਣੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸਾਨੂੰ ਇਹ ਚੋਣਾਂ ਤੋਂ ਪਹਿਲਾਂ ਪਹਿਲਾਂ ਇਹ ਸਾਡੇ ਗਲ ਵਿੱਚ ਰੱਸਾ ਪਾ ਸਕਦਾ। ਸੋ ਇਸ ਗੱਲ ਨੂੰ ਮੁੱਖ ਰੱਖ ਕੇ ਇੱਕ ਝੂਠੀ ਮੂਠੀ ਦਰਖਾਸਤ ਲਿਖ ਕੇ ਉਹਦੇ ਤੇ ਇਲਜ਼ਾਮਬਾਜ਼ੀ ਲਾ ਕੇ ਭਾਰਤ ਦੇ ਇਲੈਕਸ਼ਨ ਕਮਿਸ਼ਨ ਨੂੰ ਆ ਕੇ ਉਹ ਦਿੱਤੀ ਗਈ। ਇਲੈਕਸ਼ਨ ਕਮਿਸ਼ਨ ਨੇ, ਭਾਰਤ ਦਾ ਇਲੈਕਸ਼ਨ ਕਮਿਸ਼ਨ ਬਹੁਤ ਜ਼ਿੰਮੇਵਾਰ ਇੱਕ ਅਥਾਰਟੀ ਹੈ ਔਰ ਉਸਨੇ ਪੂਰੇ ਦੇਸ਼ ਦੀਆਂ ਚੋਣਾਂ ਨੂੰ ਨਿਰਪੱਖਤਾ ਦੇ ਨਾਲ ਕਰਵਾਉਣਾ ਹੁੰਦਾ ਹੈ, ਪਰ ਬਗੈਰ ਕਿਸੇ ਜਾਂਚ ਕੀਤਿਆਂ ਇੱਕ ਇਮਾਨਦਾਰ ਅਫਸਰ ਦਾ ਤਬਾਦਲਾ ਕਰ ਦੇਣਾ ਉਹ ਬਹੁਤ ਪੰਜਾਬ ਦੇ ਵਾਸਤੇ, ਸਿੱਖ ਪੰਥ ਦੇ ਵਾਸਤੇ, ਸਿੱਖ ਕੌਮ ਦੇ ਵਾਸਤੇ ਇਹ ਬੜੀ ਮੰਦਭਾਗੀ ਇੱਕ ਖਬਰ ਸੀ। ਇਹ ਅੱਗ ਦੇ ਵਾਂਗੂ ਦੇਸ਼ ਵਿਦੇਸ਼ ਦੇ ਵਿੱਚ ਪੂਰੀ ਫੈਲੀ ਔਰ ਸਾਰਿਆਂ ਨੇ ਇਸ ਗੱਲ ਦਾ ਦੁੱਖ ਮਨਾਇਆ ਔਰ ਸਾਰਾ ਪੰਜਾਬ ਅੱਜ ਸੜਕਾਂ ਦੇ ਉੱਤੇ ਆਉਣ ਵਾਸਤੇ ਤਿਆਰ ਹੈ। ਸੋ ਅਸੀਂ ਭਾਰਤ ਦੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਅੱਜ ਇੱਕ ਮੰਗ ਪੱਤਰ ਦੇ ਰੂਪ ਦੇ ਵਿੱਚ ਜਥੇਬੰਦੀਆਂ ਸਾਰੀਆਂ ਇੱਥੇ ਦੇਣ ਵਾਸਤੇ ਆਏ ਹਾਂ ਕਿ ਇਹ ਜਿਹੜੀ ਬਦਲੀ ਕੀਤੀ ਹੈ, ਇਹਦੇ ਤੇ ਮੁੜ ਵਿਚਾਰ ਕੀਤਾ ਜਾਵੇ। ਕੁੰਵਰ ਵਿਜੇ ਪ੍ਰਤਾਪ ਜਿਹੜਾ ਉਹਨੂੰ ਆਪਣੀ ਡਿਊਟੀ ਤੇ ਲਾਇਆ ਜਾਵੇ। ਇਹ ਚੋਣਾਂ ਦੇ ਵਿੱਚ ਕੋਈ ਵਿਘਨ ਨਹੀਂ, ਇਹਦੇ ਨਾਲ ਚੋਣਾਂ ਨਹੀਂ ਪ੍ਰਭਾਵਿਤ ਹੋ ਸਕਦੀਆਂ। ਇਹ ਪਹਿਲਾਂ ਕੇਸ ਵਾਪਰੇ ਨੇ, ਉਹਨਾਂ ਦੀ ਜਾਂਚ ਚੱਲ ਰਹੀ ਹੈ, ਅੱਜ ਕੋਈ ਨਵਾਂ ਕੇਸ ਨਹੀਂ। ਸੋ ਇਸ ਕਰਕੇ ਅਸੀਂ ਚਾਹਾਂਗੇ ਕਿ ਇਹ ਸੰਕੇਤਕ ਜਿਹੜਾ ਸਾਡਾ ਅੱਜ ਇੱਥੇ ਆਉਣਾ, ਇਹਨੂੰ ਬਹੁਤ ਕੀਮਤੀ ਸਮਝਿਆ ਜਾਵੇ। ਔਰ ਇਸ ਤੋਂ ਬਾਅਦ ਪਹਿਲਾਂ ਅਸੀਂ 7 ਦਿਨ ਦਾ, ਇੱਕ ਹਫ਼ਤੇ ਦਾ ਪੰਜਾਬ ਦੇ ਵਿੱਚ ਮੈਮੋਰੰਡਮ ਇੱਕ ਅਸੀਂ ਅਲਟੀਮੇਟਮ ਦਿੱਤਾ ਹੋਇਆ ਕਿ ਅਗਰ 7 ਦਿਨਾਂ ਦੇ ਅੰਦਰ ਅੰਦਰ, ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਜਿਹੜੀ ਤਬਾਦਲਾ ਵਾਪਸ ਨਹੀਂ ਹੁੰਦਾ ਤੇ ਫਿਰ ਅਸੀਂ ਪੰਜਾਬ ਦੇ ਵਿੱਚ ਸੰਘਰਸ਼ ਕਰਾਂਗੇ। ਪੂਰੇ ਪੰਜਾਬ ਨੂੰ ਨਾਲ ਲੈ ਕੇ, ਪੂਰੀ ਸਿੱਖ ਸੰਗਤ ਨੂੰ ਨਾਲ ਲੈ ਕੇ, ਪੂਰੀ ਸਿੱਖ ਸਿਆਸੀ ਪਾਰਟੀਆਂ ਨੂੰ ਨਾਲ ਲੈ ਕੇ, ਸੰਤ ਸਮਾਜ ਨੂੰ ਨਾਲ ਲੈ ਕੇ, ਸੰਪਰਦਾਵਾਂ ਨੂੰ ਨਾਲ ਲੈ ਕੇ, ਪੂਰੇ ਖਾਲਸਾ ਪੰਥ ਨੂੰ, ਇਨਸਾਫ ਪਸੰਦ ਲੋਕਾਂ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੇ ਵਾਸਤੇ ਕੋਈ ਪ੍ਰੋਗਰਾਮ ਦਵਾਂਗੇ। ਉਹਦਾ ਐਲਾਨ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 17 ਤਰੀਕ ਨੂੰ ਪੰਜਾਬ ਦੇ ਵਿੱਚ ਮੀਟਿੰਗ ਰੱਖਾਂਗੇ। ਉਸ ਮੀਟਿੰਗ ਦੇ ਵਿੱਚ ਵਿਚਾਰ ਕਰਕੇ ਅਗਲਾ ਪ੍ਰੋਗਰਾਮ ਅਸੀਂ ਦਵਾਂਗੇ। ਸੋ ਇਸ ਤੋਂ ਪਹਿਲਾਂ ਕਿ ਸਾਨੂੰ ਉਹ ਪ੍ਰੋਗਰਾਮ ਨਾ ਦੇਣਾ ਪਵੇ, ਇਲੈਕਸ਼ਨ ਕਮਿਸ਼ਨ ਸਿੱਖ ਪੰਥ ਦੇ ਜਜ਼ਬਾਤਾਂ ਨੂੰ ਸਮਝਦਾ ਹੋਇਆ, ਸਿੱਖ ਕੌਮ ਦੀ ਕੀਮਤ ਨੂੰ ਸਮਝਦਾ ਹੋਇਆ, ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਇਸ ਕਰਕੇ ਅਸੀਂ ਇਨਸਾਫ ਚਾਹੁੰਦੇ ਹਾਂ। ਇਹ ਕੁੰਵਰ ਵਿਜੇ ਪ੍ਰਤਾਪ ਜਿਹੜਾ ਹੈ, ਇਹਦੀ ਬਦਲੀ ਜਿਹੜੀ ਉਹ ਰੱਦ ਕਰਨੀ ਚਾਹੀਦੀ ਹੈ।